ਇਸਨ ਕਿਹੜਾ ਪਿੰਡ ਆ ਜੋੜ ਸਿੰਘ ਵਾਲਾ ਜੀ ਅੱਜ ਮਾਨ ਜੋਗ ਐਸਐਸਪੀ ਸਾਹਿਬ ਪਹੁੰਚੇ ਇਥੇ ਜੇ ਬੀਤੀ ਰਾਤ ਮਰਲ ਇੱਕ ਨਸ਼ੇ ਦਾ ਟੀਕਾ ਲਾਉਣ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਕੀ ਕਹਿਣਾ ਚਾਹੋ ਬੜੇ ਦੁਖਦਾਈ ਘਟਨਾ ਵਾ ਇਹ ਸਾਡੇ ਪਿੰਡ ਵਾਸਤੇ ਨਹੀਂ ਕੱਲੇ ਇਲਾਕੇ ਵਾਸਤੇ ਸਾਰੇ ਪੰਜਾਬ ਵਾਸਤੇ ਬੜੀ ਵੱਡੀ ਦੁੱਖ ਵਾਲੀ ਘਟਨਾ ਵਾ ਜਿੱਥੇ ਪੰਜਾਬ ਗਵਰਨਮੈਂਟ ਨੇ ਪੁਲਸਾਣੂ ਸੰਦੇਸ਼ ਦਿੱਤੇ ਆ ਵੀ ਹਾਂ ਤਕੜੇ ਹੋ ਕੇ ਨਸ਼ੇ ਤੇ ਠੱਲ ਪਾਓ ਪਰ ਅਫਸੋਸ ਦੀ ਗੱਲ ਇਹ ਆ ਕਿ ਕਈ ਵਾਰ ਕਹਿਣ ਦੇ ਬਾਵਜੂਦ ਵੀ ਇਹ ਸਾਡੇ ਪਿੰਡ ਦਾ ਜਿਹੜਾ ਮਣੀ ਤੇ ਉਹਦਾ ਪਿਓ ਇਹ ਛਰੇ ਆਮ ਨਸ਼ਾ ਵੇਚ ਰਹੇ ਸੀ ਤੇ ਛਰੇ ਆਮ ਲੈਣਾ ਲੱਗੀਆਂ ਸੀ ਤੇ ਅਸੀਂ ਕਈ ਦਿਨਾਂ ਤੋਂ ਇੰਨੇ ਜਿਆਦੇ ਦੁਖੀ ਬਾਬੇ ਰਾਜाराम ਦੇ ਸਥਾਨ ਤੇ ਮੇਲਾ ਚੱਲ ਰਿਹਾ ਸਾਰੀ ਸੰਗਤ ਹੀ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਹਰ ਇੱਕ ਗੱਲ ਕਹਿ ਰਿਆ ਸੀ ਵੀ ਇਹ ਗਲਤ ਹੋ ਰਿਹਾ ਹੈ ਇਹ ਸ਼ੈਤ ਮੇਲਾ ਸਾਡੇ ਵਾਸਤੇ ਚੰਗਾ ਨਹੀਂ ਆਉਣਾ ਉਹੀ ਗੱਲ ਹੋਈ ਹੈ ਕਿ ਮੇਲੇ ਵਾਲੇ ਦਿਨ ਸਵੇਰੇ ਸਵੇਰੇ ਇੱਕ ਨੌਜਵਾਨ ਸਰਜੀਤ ਸਿੰਘ ਨੇ ਟੀਕਾ ਲਾ ਕੇ ਜਿਹੜਾ ਉਹਨਾਂ ਦੀ ਮੌਤ ਹੋ ਗਈ ਬਹੁਤ ਦੁੱਖ ਵਾਲੀ ਘਟਨਾ ਵਾ ਗਰੀਬ ਪਰਿਵਾਰ ਆ ਤੇ ਅੱਜ ਪੁਲਿਸ ਐਸਐਸਪੀ ਆਈ ਸੀ ਉਹਨਾਂ ਨੂੰ ਸਾਡੀ ਇਹੀ ਬੇਨਤੀ ਸੀ ਵੀ ਕੱਲੇ ਪਿੰਡ ਦੀ ਗੱਲ ਨਹੀਂ ਆ ਪੂਰੇ ਪੰਜਾਬ ਦੀ ਗੱਲ ਆ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੁਲਸਾਂ ਇਹ ਸਰਕਾਰਾਂ ਦੇ ਕਹਿ ਰੀਆਂ ਫੜੋ ਤੇ ਉਹ ਕਹਿ ਰਹੇ ਨੰਬਰ ਵੀ ਅਸੀਂ ਦਿੱਤਾ ਹੈ ਨੰਬਰ ਦੇ ਰਹੇ ਪਿੰਡਾਂ ਦੇ ਵਿੱਚ ਮਨਿਆਦੀ ਹੋਵੇ ਪਿੰਡਾਂ ਦੇ ਵਿੱਚ ਪੀਪੇ ਵੱਜਣ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਨੂੰ ਫੜਿਆ ਜਾਵੇ ਜਿਹੜਾ ਨਾਂ ਦੱਸੇ ਉਹਦਾ ਨਾਂ ਗੁਪਤ ਰਵੇ ਤੇ ਬੰਦੇ ਨੂੰ ਫੜਿਆ ਜਾਵੇ ਜੇ ਇਸ ਤਰ੍ਹਾਂ ਐਕਸ਼ਨ ਹੋਵੇ ਇੱਕ ਬੰਦਾ ਜੇ ਪਿੰਡ ਦੇ ਵਿੱਚ ਇੱਕ ਮੋਦਬਰ ਜਾ ਕੇ ਕਹਿੰਦਾ ਏ ਥਾਣੇਦਾਰ ਨੂੰ ਵੀ ਸਾਡਾ ਫਲਾਣਾ ਬੰਦਾ ਵੇਚ ਰਿਹਾ ਹੈ ਨਸ਼ਾ ਤੇ ਪੁਲਿਸ ਇੱਕ ਛਿਪਾਈ ਨਹੀਂ ਆ ਸਕਦਾ ਇਹ ਕੀ ਮੰਨ ਲਓ ਪੰਜਾਬ ਗਵਰਨਮੈਂਟ ਜਾਂ ਜਿਹੜੀ ਪੁਲਿਸ ਆ ਇਹਦਾ ਕੀ ਐਕਸ਼ਨ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਪਿੰਡ ਦਾ ਇਹ ਨਹੀਂ ਕਿ ਨਜਾਇਜ਼ ਕਿਸੇ ਦੀ ਗੱਲ ਕਰੇ ਪੁਲਿਸ ਇਨਕੁਆਰੀ ਤੇ ਕਰੇ ਆਗੇ ਜੇ ਕਿਸੇ ਦਾ ਨਾਮ ਇੱਕ ਮੋਦਬਰ ਨੇ ਜਾਂ ਕਿਸੇ ਬੰਦੇ ਨੇ ਜਾ ਕੇ ਦਿੱਤਾ ਹੈ ਤੇ ਉਹਦੀ ਇਨਕੁਆਰੀ ਕਰਨ ਆ ਕੇ ਇਨਕੁਆਰੀ ਕਰਨ ਜੇ ਉਹ ਬੰਦਾ ਜਾਇਜ਼ ਹੈ ਤੇ ਉਹਨੂੰ ਫੜਨ ਪੁਲਿਸਾਂ ਕਾਦੇ ਵਾਸਤੇ ਇਹਨਾਂ ਦੇ ਗੁਪਤੀ ਗੁਪਤੀ ਤੰਤਰ ਵੀ ਹੈਗੇ ਆ ਇਹਨਾਂ ਕੋਲੇ ਸੀਆਈਡੀ ਵੀ ਹੈਗੀ ਆ ਤੇ ਇਸ ਕਰਕੇ ਪੁਲਿਸ ਨੂੰ ਬੇਨਤੀ ਹੈ ਪੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਹਰ ਪਿੰਡ ਦੇ ਵਿੱਚ ਇੱਕ ਚੌਂਕ ਤੇ ਨੰਬਰ ਲੱਗੇ ਹਰ ਬੰਦੇ ਨੂੰ ਇਹ ਦੱਸਿਆ ਜਾਵੇ ਆਪ ਦੇ ਗੁਪਤ ਬੰਦੇ ਛੱਡਣ ਜਿਹੜੇ ਇਸ ਤਰ੍ਹਾਂ ਸ਼ਰੇਆਮ ਨਸ਼ਾ ਵੇਚੀ ਜਾਂਦੇ ਆ ਸ਼ਰੇਆਮ ਸਾਡੇ ਬਾਬੇ ਦੀ ਝੀੜੀ ਆ ਇੱਥੇ ਨਸ਼ੇ ਇੱਥੇ ਲੁੱਕ ਵੀ ਹੈਗੀ ਆ ਉਥੋਂ ਟੀਕਾ ਲੈ ਇਹਨੇ ਤੇ ਦੱਸ ਦੇ ਇੱਥੋਂ ਤੱਕ ਇਹਨੇ ਸਹੂਲਤ ਦੇਤੀ ਨਸ਼ੇ ਵਾਲਿਆਂ ਨੂੰ ਵੀ ਕੋਲ ਕੇ ਸਰਿੰਜੀ ਭਰ ਕੇ ਦੇ ਦਿੰਦਾ ਸੀ ਪੀ ਹਾਂ ਤੂੰ 50 ਰੁਪਏ ਦਾ ਲੈ ਜਾ ਤੇ ਚੱਲ ਲੈ ਜਾ ਭੱਜ ਕੇ ਤੇ ਆਪਦਾ ਲਾਲਾ ਜਿਹੜਾ ਹੁਣ ਸਰਿੰਜਾਂ ਕੋਲ ਕੋਲ ਦੇਂਡਿਆ ਮੌਤ ਵੰਡਣ ਡਿਆ ਤੇ ਇਹੋ ਜੇ ਮੌਦੇ ਸਦਾਗਰ ਨੂੰ ਜਿਹੜਾ ਫੜਿਆ ਵਾ ਪਰ ਅਫਸੋਸ ਦੀ ਗੱਲ ਹੈ ਇੱਕ ਨੌਜਵਾਨ ਦੀ ਮੌਤ ਤੋਂ ਬਾਅਦ ਫੜਿਆ ਇਹ ਪਹਿਲਾਂ ਫੜਨਾ ਚਾਹੀਦਾ ਸੀ ਜੋੜ ਸਿੰਘ ਵਾਲੇ ਇੱਥੇ ਕੀ ਕਹਿਣਾ ਚਾਹੋਗੇ ਇੱਥੇ ਜੀ ਡਰਗ ਓਵਰਡੋਸ ਨਾਲ surjit singh ਪੁੱਤਰ sardul singh ਉਹਨਾਂ ਦੀ ਮੌਤ ਹੋਈ ਹੈ ਜੀ ਤੇ ਮੈਂ ਆਇਆ ਸੀ ਅੱਜ ਪਿੰਡ ਵਿਜ਼ਿਟ ਕਰਨ ਔਰ ਪਿੰਡ ਵਾਲਿਆਂ ਨਾਲ ਗੱਲ ਵੀ ਹੋਈ ਹੈ ਪਹਿਲੇ ਵੀ 3-4 ਮੌਤਾਂ ਹੋਈਆਂ ਲੇਕਿਨ ਉਹ ਇਹਨਾਂ ਨੇ ਪਿੰਡ ਲੈਵਲ ਤੇ ਹੀ ਦਬਦੋ ਬਲਈਆਂ ਕੋਈ ਐਡਮਿਨਿਸਟ੍ਰੇਸ਼ਨ ਨੂੰ ਤਲਾ ਨਹੀਂ ਸੀ ਮੇਲੀ ਪਰ ਐਤਕੀ ਜਿਹੜੀ ਕਿਉਂਕਿ ਇਹ ਬੱਚਾ ਇਹਦੇ ਪੇਰੈਂਟਸ ਦੀ ਵੀ ਡੈਥ ਹੋਈ ਹੋਈ ਸੀ ਸੁਰਜੀਤ ਦੇ ਔਰ ਛੋਟੀ ਬੇਟੀ ਹੈ ਵੈਸਿਕਾ ਤੇ ਕੋਈ ਜ਼ਮੀਨ ਜਾਇਦਾਦ ਵੀ ਹੈ ਨਹੀਂ ਬਸ ਨਸ਼ੇ ਦੀ ਲਤ ਨੇ ਏ ਇਹਦੀ ਜਿਹੜੀ ਆ ਜਾਨ ਲੈ ਲਈ ਔਰ ਇਸ ਕਰਕੇ ਹੁਣ ਜਿਹੜੇ ਆ ਪਿੰਡ ਵਾਲਿਆਂ ਨੇ ਨਾਮ ਦੱਸੇ ਸੀ ਕਿ ਕੱਲ ਜਿਹੜੇ ਨਸ਼ਾ ਸਪਲਾਈ ਕਰਦੇ ਆ ਉਹਦੇ ਚ ਬਿਕਰ ਤੇ ਇੱਕ ਮਨਪ੍ਰੀਤ ਮਨੀ ਹੈਗਾ ਮਨ ਬਿਕਰ ਨੂੰ ਤਾਂ ਪਰਚਾ ਦੇ ਕੇ ਅਸੀਂ ਮੌਕੇ ਤੇ ਫੜ ਲਿਆ ਸੀਗਾ ਤੇ ਮਨੀ ਜਿਹੜਾ ਹੈਗਾ ਉਹ ਭੱਜਿਆ ਉਹਨੂੰ ਵੀ ਜਲਦੀ ਅਰੈਸਟ ਕਰ ਲਾਂਗੇ ਔਰ ਮੈਂ ਅਸੀਂ ਗੱਲ ਕਰਦੇ ਆਂ ਜੀ ਜਿਹੜੀ ਪਿੰਡਾਂ ਚ ਸਾਡੀ ਵੀਡੀਓਸ ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਦੀਆਂ ਹੈਗੀਆਂ ਉਹਨਾਂ ਨਾਲ ਵੀ ਤੋ ਇਹੀ ਅਪੀਲ ਕਰਦੇ ਆ ਕਿ ਜੇ ਕੋਈ ਡੀਡਿਕਸ਼ਨ ਸੈਂਟਰ ਚ ਜਾਣਾ ਚਾਹੁੰਦਾ ਅਸੀਂ ਪ੍ਰਸ਼ਾਸਨਿਕ ਤੌਰ ਤੇ ਉਹਦੀ ਮਦਦ ਕਰਕੇ ਉਹਨੂੰ ਡੀਡਿਕਟ ਕਰਾ ਸਕਦੇ ਆ ਜੇ ਕੋਈ ਕਿਸੇ ਨੂੰ ਪਤਾ ਲੱਗਦਾ ਫਲਾਣੇ ਪਿੰਡ ਚ ਕੋਈ ਨਸ਼ਾ ਉਹਨੂੰ ਪਿੰਡ ਲੈਵਲ ਤੇ ਨਾ ਖਤਮ ਕੀਤਾ ਜਾਵੇ ਜਾਂ ਦਬਾਇਆ ਜਾਵੇ ਜਾਂ ਲੋਕਾਂ ਨੂੰ ਉਹ ਪਿੰਡ ਦੇ ਨਹੀਂ ਇਹ ਤਾਂ ਜਿਹੜੀ ਹੁਣ ਨਾ ਜੀ ਪੰਜਾਬ ਲੈਵਲ ਕੀ ਪੂਰਾ ਦੀ ਗੱਲ ਹੈ ਔਰ ਉਸ ਨਸ਼ਾ ਵੇਚਣ ਵਾਲਿਆਂ ਦਾ ਆਪਾਂ ਸਾਥ ਨਾ ਦਈਏ ਜਾਂ ਪਿੰਡ ਲੈਵਲ ਤੇ ਨਾ ਕਰੀਏ ਪ੍ਰਸ਼ਾਸਨ ਨੂੰ ਦੱਸ ਕੇ ਫੌਰੀ ਤੌਰ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਿ ਸ਼ੁਰੂ ਕਰਾਈਏ ਸਰ ਪਿੰਡ ਵਾਲਿਆਂ ਦਾ ਦੋਸ਼ ਆ ਕਿ ਬਾਰ ਬਾਰ ਉਸ ਨੂੰ ਕਿਹਾ ਤੇ باوجود ਵੀ ਕੋਈ ਕਾਰਵਾਈ ਨਹੀਂ ਹੋਈ ਜਿੱਦਾਂ ਕਰੀਏ ਤੁਹਾਡੇ ਨਹੀਂ ਕਾਰਵਾਈ ਜਦੋਂ ਪੁਲਿਸ ਨੂੰ ਦੱਸਿਆ ਗਿਆ ਜੀ ਤੁਹਾਡੇ ਸਾਹਮਣੇ ਹੀ ਖੜੇ ਆ ਇਹਨਾਂ ਨੇ ਕਿਹਾ ਕਿ ਪਹਿਲੇ ਜਿਹੜੀਆਂ ਮੌਤਾਂ ਹੋਈਆਂ ਸੀਗੀਆਂ ਉਹ ਅਸੀਂ ਨਹੀਂ ਸੀ ਦੱਸਿਆ ਪਿੰਡ ਲੈਵਲ ਤੇ ਹੀ ਕਰਾ ਲੀਆਂ ਪਰ ਕੱਲ ਜਿਹੜੀ ਮੌਤ ਹੋਈ ਸੀ ਇਹਦੇ ਬਾਰੇ ਜਦੋਂ ਤਲਾਹ ਮਿਲੀ ਆ ਫੌਰੀਂ ਤੌਰ ਤੇ ਐਸਐਚਓ ਸਾਹਿਬ ਨੇ ਆ ਕੇ ਪਰਚਾ ਦੇ ਕੇ ਤਾਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਦੋਨਾਂ ਚੋਂ ਔਰ ਇੱਕ ਭੱਜਿਆ ਹੋਇਆ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ ਇਸ ਤੋਂ ਪਹਿਲੇ ਸਾਡੇ ਸਾਹਮਣੇ ਪਿੰਡ ਵਾਲੇ ਖੜੇ ਜੀ ਇਹਨਾਂ ਨੇ ਆਪ ਦੱਸਿਆ ਵੀ ਅਸੀਂ ਕੋਈ ਤਲਾਹ ਨਹੀਂ ਸੀ ਦਿੱਤੀ ਪਿੰਡ ਲੈਵਲ ਤੇ ਖਤਮ ਕਰਨ ਦੀ ਔਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਜਿਹੜੇ ਨਸ਼ਾ ਵੇਚਦੇ ਤੇ ਇਹ ਅਸੀਂ ਚੀਜ਼ ਨਹੀਂ ਚੱਲਣ ਦੇਣੀ ਜੀ ਅਸੀਂ ਖਤਮ ਕਰਕੇ ਰਾਂਗੇ